ਅਮਰਜੀਤ ਸਿੰਘ ਹੈ ਪਿੰਡ ਮੇਰਾ ਛਿੱਟੀ ਹੈ ਔਰ ਜਿਸ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਆ ਉਹ ਇਹੀ ਵਿਸ਼ਾ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ ਜਿਹਦਾ ਖੇਤ ਉਹਦੀ ਰੇਤ ਇਸ ਵਿਸ਼ੇ ਤੇ ਅਸੀਂ ਲਗਭਗ ਸਾਰੇ ਵੀਰੇ ਇਹੀ ਇੱਕ ਸੁਝਾਅ ਦੇ ਰਹੇ ਆ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜਾ ਇਹ ਫੈਸਲਾ ਤੁਹਾਡਾ ਹੈ ਬਿਲਕੁਲ ਬੇਸ਼ੱਕ ਸਾਡੇ ਵਾਸਤੇ ਨਹੀਂ ਵੱਡਿਆਂ ਵਾਸਤੇ ਬਿਲਕੁਲ ਸਹੀ ਹੈ ਪਰ ਛੋਟੇ ਕਿਸਾਨ ਵਿਚਾਰੇ ਕਰਨਗੇ ਕੀ ਅਸੀਂ ਬੇਸ਼ੱਕ ਸਾਰੇ ਇਸ ਗੱਲ ਨਾਲ ਸਹਿਮਤ ਆ ਕਿ ਸਰਕਾਰ ਨੇ ਫੈਸਲਾ ਕਰਤਾ ਜੀ ਜਿਹਦਾ ਖੇਤ ਆ ਉਹਦੀ ਰੇਤ ਆ ਪਰ ਰੇਤ ਦਾ ਕਰਾਂਗੇ ਕੀ ਇੱਕ ਸਮਾਂ ਵੀ ਬੰਦ ਦਿੱਤਾ ਕਿ 31 ਦਸੰਬਰ ਤੱਕ ਦਾ ਸਮਾਂ ਇਸ ਰੇਤ ਨੂੰ ਕੱਢ ਲਈ। ਅਸੀਂ ਉਸ ਰੇਤ ਦਾ ਕਰਾਂ ਕਿ ਜੇ ਡੰਬ ਕਰਦੇ ਆਂ ਤੇ ਜੇ ਜਿਹਦੇ ਵਿਚਾਰੇ ਕੋਲ ਚਾਰਕਨਾਂ ਵਾਲਾ ਪੈਲੀ ਆ ਉਹ ਚਾਰਕਨਾਂਾਂ ਵਿੱਚੋਂ ਕਨਾਲ ਦੇ ਵਿੱਚ ਡੰਬ ਕਰ ਲੇਗਾ ਤਿੰਨ ਕਨਾਲਾਂ ਪੈਲੀ ਬਚੇਗੀ ਫਿਰ ਬਾਅਦ ਦੇ ਵਿੱਚ ਉਹ ਕਿੱਥੇ ਜਾਏਗਾ ਰੇਤਾ। ਸੋ ਜਿਹੜੇ ਸੀਮਤ ਸਾਧਨ ਨੇ ਛੋਟੇ ਕਿਸਾਨਾਂ ਕੋਲ ਤੇ ਪੈਲੀ ਬਾਉਣ ਵਾਸਤੇ ਟਰੈਕਟਰ ਲੈਣਾ ਬੜਾ ਔਖਾ ਜਾਂਦਾ। ਤੇ ਰੇਤ ਨੂੰ ਸਾਂਭਣਾ ਸਾਡੇ ਵਾਸਤੇ ਬੜਾ ਔਖਾ ਮੈਂ ਬੇਨਤੀ ਕਰਦਾ ਕਿ ਠੀਕ ਹੈ ਤੁਹਾਡਾ ਇਹ ਫੈਸਲਾ درست ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਹੋਰ ਵੀ ਚੰਗੇ ਤੋਂ ਚੰਗੇ ਫੈਸਲੇ ਲੈਣਗੀਆਂ। ਨਾਮ ਸੁਖਜਿੰਦਰ ਸਿੰਘ ਪਿੰਡ ਸੁਲਤਾਨੀ ਦੱਸ ਦਿਓ ਜੀ ਅੱਜ ਇਹ ਸਕੀਮ ਸਰਕਾਰ ਦੇ ਬਣਾਈ ਹੈ ਰੇਤੀ ਦੀ ਉਦਾਂ ਵਧੀਆ ਪਾਲਿਸੀ ਜਿਸ ਦਾ ਖੇਤ ਉਸ ਦੀ ਰੇਤ ਇਦੇ ਵਿੱਚ ਇਹ ਹੀ ਆ ਕਿ ਟਾਈਮ ਪੀਰੀਅਡ ਰੇਤੇ ਦਾ ਵਧਾਇਆ ਜਾ ਜਿਹੜਾ ਚੁੱਕਣ ਵਾਸਤੇ ਜਿਹੜਾ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨ ਆ ਉਹਦੀ ਫੋਨ ਪਿਆ ਸਾਰੀਆਂ ਵਟਾਂ-ਵਟਾਂ ਢੱਟ ਗਿਆ ਕਿ ਨਿਸ਼ਾਨ ਦੀ ਹੋਣੀਆਂ ਪਰ ਰੇਤੇ ਦਾ ਸਿਸਟਮ ਕੋਈ ਬਣਾਇਆ ਜਾ ਵੀ ਕਿਦਾਂ ਚੁੱਕਣਾ ਜਾਂ ਕੋਈ ਮਸ਼ੀਨਰੀ ਦਿੱਤੀ ਜਾਏ ਜਾਣ ਨੂੰ ਕਿ ਮਸ਼ੀਨਰੀ ਵਾਸਤੇ ਸਬਸਿਡੀ ਦਿੱਤੀ ਜਾਏ ਕੋਈ ਇਹਦਾ ਕੋਈ ਵੀ ਕੋਈ ਹੱਲ ਤਰੀਕੇ ਕਰਕੇ ਛੋਟੇ ਕਿਸਾਨ ਦੇ ਜਿਹੜੇ ਹੁਣ ਆ ਜਿਹੜਾ ਤੁਸੀਂ ਬੰਨ ਦੇ ਦੇਖਣ ਦੇ ਉਹ ਇਹਦੀ ਲਾਗੇ ਲਾਗੇ ਵੱਡੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਘਟੋ ਘਟ ਵੀ 20-25 ਤੋਂ ਵੱਧ ਹੀ ਹੋਣੇ ਆ ਜਿਹੜੇ ਕਿਸਾਨਾਂ ਦੀ ਜ਼ਮੀਨ ਆ ਤੇ ਥੋੜਾ ਥੋੜਾ ਉਹਦਾ ਕਈਆਂ ਕੋਲ ਤੇ ਆਪਣੇ ਟਰੈਕਟਰ ਵੀ ਨਹੀਂ ਕਈਆਂ ਕੋਲ ਟਰੈਕਟਰ ਹੈਗਾ ਕਈਆਂ ਕੋਲ ਟਰਾਲੀ ਹੈ ਨਹੀਂ ਇਹਦਾ ਸਿਸਟਮ ਕੋਈ ਵੀ ਬਣਾ ਕੇ ਤੇ ਇਹਦਾ ਵਧੀਆ ਜਿਹਾ ਇੱਕ ਸਿਸਟਮ ਲਾ ਕੇ ਤੈਨੂੰ ਇਹਦਾ ਕੋਈ ਬਣਾਇਆ ਜਾ ਰੇ ਇੱਥੇ ਦਾ ਜਿਹੜਾ ਸਿਸਟਮ ਆ ਉਹਦਾ ਸਰਕਾਰ ਦਾ ਫੈਸਲਾ ਵਧੀਆ ਆ ਤੇ ਇੱਕ ਟਾਈਮ ਪੀਰੀਅਡ ਰੇਤਾ ਚੁੱਕਣ ਚ ਵਧਾਇਆ ਜਾਏਗਾ ਸਰਵਿੰਦਰ ਪਾਲ ਸਿੰਘ ਪਿੰਡ ਜੈਨਪੁਰਾ ਜੀ ਸਾਡੇ ਨਾਲ ਜੀ ਹੜ ਆਉਣ ਦੇ ਕਾਰਨ ਹੜ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੋਇਆ ਥਾਂ ਥਾਂ ਤੋਂ ਤੁਸੀਂ ਆਨੇ ਪਾੜ ਪਾਏ ਨੇ ਦਰਿਆ ਦੇ ਕੰਡੇ ਦੇ ਉੱਤੇ ਵੀ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਖੇਤ ਸੀਗੇ ਜ਼ਮੀਨਾਂ ਸੀਗੀਆਂ ਰੇਤੇ ਨੇ ਖਰਾਬ ਕੀਤੀਆਂ ਨੇ ਬਹੁਤ ਸਾਰਾ ਰੇਤਾ ਉਹ ਵੀ ਵਿੱਚ ਮਿੱਟੀ ਮਿਕਸ ਹੋ ਕੇ ਜਿਹੜਾ ਕਿ ਸਾਡੇ ਕੰਮ ਨਹੀਂ ਆ ਸਕਦਾ ਤੇ ਤੁਸੀਂਾਂ ਦੇ ਪਾਰਪੇ ਬਹੁਤ ਡੁੰਗੇ ਟੋਏ ਪਾ ਦਿੱਤੇ ਤੇ ਉਹਦੇ ਅੱਗੇ ਵੀ ਰੇਤਾ ਜਿਹੜਾ ਤੁਸੀਂ ਵੇਖ ਰਹੇ ਜਿਹੜੇ ਤੁਸੀਂ ਹੁਣ ਸਾਰੀਆਂ ਫੋਟੋ ਵੇਖਦੇ ਹੋ ਇਹ ਬਹੁਤ ਸਾਰੀ ਜਗ੍ਹਾ ਦੇ ਉੱਤੋਂ ਤੁਸੀਂਾਂ ਨੂੰ ਪਾਰ-ਪਾਰ ਕੇ ਰੇਤਾ ਜ਼ਮੀਨਾਂ ਖਰਾਬ ਕਰ ਦਿੱਤੀਆਂ ਜਿੱਥੇ ਅੱਜ ਇੱਥੇ ਖੜੇ ਆ ਇੱਥੇ ਵੀ ਝੋਨਾ ਲੱਗਾ ਹੋਇਆ ਸੀ ਝੋਨੇ ਦੀ ਫਸਲ ਖਰਾਬ ਹੋਈ ਹੈ ਕਿਤੇ ਗੰਨੇ ਦੀ ਫਸਲ ਕਿਤੇ ਪਪੂਲਰ ਦੀ ਫਸਲ ਖਰਾਬ ਹੋਈ ਹੈ ਬਹੁਤ ਸਾਰਾ ਲੱਖਾਂ ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ ਜਿਹੜਾ ਕਿ ਕਿਸਾਨਾਂ ਨੂੰ ਪੂਰਤੀ ਉਹਦੀ ਨਹੀਂ ਹੋ ਸਕਦੀ ਹੁਣ ਸਰਕਾਰ ਨੇ ਫੈਸਲਾ ਲਿਆ ਵੀ ਜਿਹੜਾ ਖੇਤ ਆ ਉਹਦੀ ਰੇਤ ਹੈ ਚਲੋ ਮੰਨ ਲਿਏ ਫੈਸਲਾ ਚੰਗਾ ਹੈ ਪਰ ਅਗਲੀ ਗੱਲ ਇਹ ਵੀ ਹੈ ਵੀ ਜਿਹੜਾ ਤੇ ਵੱਡਾ ਮਾਫੀਆ ਕੰਮ ਕਰਦਾ ਉਹ ਤਾਂ ਲੈ ਜਾਏਗਾ ਸਾਰਾ ਕੁਝ ਇਸ ਮੇਟਲੇਗਾ ਮੈਨੂੰ ਲੱਗਦਾ ਉਹ ਤੇ ਜਿਹੜਾ ਮੇਰੇ ਵਰਗਾ ਕਿੱਲੇ ਦੋ ਕਿੱਲੇ ਵਾਲਾ ਉਹਦਾ ਵੀ ਖੇਤ ਖਰੀਦ ਲੇਗਾ ਉਹ ਰੇਤ ਵਾਲਾ ਉਹ ਸਸਤੇ ਚ ਖਰੀਦ ਲੇਗਾ ਉਹਦੇ ਕੋਲ ਸਾਧਨ ਨੇ ਉਹਦੇ ਕੋਲ ਸਾਧਨ ਨੇ ਸਾਰਾ ਕੁਝ ਹੀ ਉਹਦੇ ਕੋਲ ਹੈ ਆੜਜਗੜ ਸਾਰਾ ਉਹ ਕੱਢ ਕੇ ਲੈ ਜਾਏਗਾ ਤੇ ਛੋਟਾ ਕਿਸਾਨ ਜੇ ਉਹਦੀ ਖੇਤ ਦੇ ਵਿੱਚ ਹੀ ਰੇਤ ਪਈ ਰਹੀ 31 ਦਸੰਬਰ ਤੱਕ ਤੇ ਮੈਨੂੰ ਲੱਗਦਾ ਕਈ ਸਾਲਾਂ ਤੱਕ ਇੱਥੇ ਫਸਲ ਹੀ ਨਹੀਂ ਪੈਦਾ ਹੋਣੀ ਤੇ ਜੇ ਫਸਲ ਹੀ ਨਾ ਪੈਦਾ ਹੋਈ ਤੇ ਕਿਸਾਨ ਦਾ ਘਰ ਕਿੱਦਾਂ ਚੱਲੇਗਾ ਕਿਸਾਨ ਦਾ ਘਰ ਨਹੀਂ ਚੱਲੇਗਾ ਤੇ ਮਤੇ ਬਾਜ਼ਾਰ ਵਪਾਰ ਸਾਰਾ ਕੁਝ ਹੀ ਮੱਦਮ ਪਏਗਾ ਇਸ ਕਰਕੇ ਪੈਲ ਦੇ ਆਧਾਰ ਤੇ ਇਹਨੂੰ ਸਮਾਬਦ ਨਾ ਕੀਤਾ ਜਾਏ ਜੇ ਜਾਗ ਛੋਟੇ ਕਿਸਾਨ ਨੂੰ ਇਹਦੇ ਉੱਤੇ ਰਾਹਤ ਦਿੱਤੀ ਜਾਏ ਕਿਉਂਕਿ ਇਹਦੀ ਨਿਸ਼ਾਨਦੇਹੀ ਸਾਰਾ ਕੁਝ ਸਰਕਾਰ ਕੋ ਡਾਟਾ ਇਹਦਾ ਪਿਆ ਆ ਕਿੱਥੇ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਉਹਦੇ ਹਿਸਾਬ ਨਾਲ ਕਿ ਆਪਾਂ ਮਾਫੀਆ ਤੋਂ ਵੀ ਬਚਾ ਜਿਹੜਾ ਹੋਦੀ ਕਿਉਂਕਿ ਪਹਿਲਾਂ ਹੀ ਇਹਦਾ ਜਿਹੜਾ ਮਾਫੀਆ ਸਾਨੂੰ ਬਹੁਤ ਪੰਜਾਬ ਨੂੰ ਲੁੱਟ ਰਿਆ ਸਾਡੇ ਦਰਿਆ ਖੋਦ-ਖੋਦ ਕੇ ਡੂੰਘੇ ਕਰ ਦਿੱਤੇ ਸੇਮ ਜਿਹੜੀ ਸਾਡੇ ਬਹੁਤ ਸਾਰੇ ਇਲਾਕੇ ਪਾਣੀ ਦਾ ਪੱਧਰ ਨੀਵਾ ਚਲਾ ਗਿਆ ਤੇ ਜੇ ਹੁਣ ਇਹ ਫਲੱਡ ਆਇਆ ਏਡਾ ਵੱਡਾ ਰੇਤ ਨਿਕਲੀ ਪੱਥਰ ਨਿਕਲੇ ਆ ਬਜਰੀ ਨਿਕਲੀ ਤੇ ਸਾਡੇ ਕੋ ਕਿਹੜਾ ਸਾਧਨ ਆ ਜੀ ਆਪਾਂ ਮਿੱਟੀ ਰੇਤ ਨੂੰ ਅੱਖ ਕਰਨ ਦਾ ਬਜਰੀ ਨੂੰ ਜਾਂ ਵੱਟੇ ਨੂੰ ਅਪਕ ਕਿਦਾਂ ਇਹਨੂੰ ਕਰ ਸਕਦੇ ਆ ਉਹ ਤੇ ਜਿੰਨਾ ਕੋਲ ਸਾਧਨ ਨੇ ਉਹੀ ਕਰਨਗੇ ਨਾ ਛੋਟਾ ਕਿਸਾਨ ਇਹਦੇ ਤੇ ਕੁਝ ਨਹੀਂ ਕਰ ਸਕਦਾ ਮੈਨੂੰ ਲੱਗਦਾ ਵੀ ਇਹ ਫੈਸਲਾ ਵੀ ਮਾਫੀਏ ਨੂੰ ਫਾਇਦਾ ਜ਼ਿਆਦਾ ਦੇਗਾ ਛੋਟੇ ਕਿਸਾਨ ਨੂੰ ਫਾਇਦਾ ਘੱਟ ਦੇਗਾ ਮੈਂ ਮੁਖਤਿਆਰ ਸਿੰਘ ਬਾਜਵਾ ਤਲਵੰਡੀ ਤੋਂ ਆ ਇਹ ਜਿਹੜਾ ਰੇਤ ਤੇ ਖੇਤ ਵਾਲਾ ਜਿਹੜਾ ਫੈਸਲਾ ਹੀ ਸਰਕਾਰ ਦਾ ਬਹੁਤ ਸਲਾਗਾ ਜੋ ਫੈਸਲਾ ਸੀ ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਰੇਤ ਹੈ ਇਹ ਬਿਲਕੁਲ ਵਰਤਨ ਦੇ ਇੰਨੀ ਜ਼ਿਆਦਾ ਕਾਮ ਕਾਬਲ ਨਹੀਂ ਹੈਗੀ ਰੁਕ ਜੋ ਰੇਤ ਇਹ ਵਰਤਨ ਦੇ ਤੇ ਕਾਬਲ ਹੈ ਨਹੀਂ ਤੇ ਇਹ ਜ਼ਿਆਦਾਤਰ ਘਸੂ ਹੈ ਵਿੱਚ ਮਿੱਟੀ ਆ ਕਿਉਂਕਿ ਜ਼ਮੀਨ ਦੇ ਵਿੱਚੋਂ ਕੱਢੀ ਹੋਈ ਆ ਉਹਨਾਂ ਰੇਤ ਪਾਣੀ ਨੇ ਤੇ ਇਹ ਰੇਤ ਇੰਨੀ ਵਰਤਨ ਦੇ ਯੋਗ ਨਹੀਂ ਹੈਗੀ ਇਹਦਾ ਤੇ ਜਿਹੜੇ ਵੱਡੇ ਮਾਫੀ ਆ ਉਹਨਾਂ ਨੇ ਫਾਇਦਾ ਲੈਣਾ ਵੀ ਇਹਨਾਂ ਨੂੰ ਜਾ ਕੇ ਧੋ ਕੇ ਕ੍ਰੈਸਰ ਦੇ ਵਿੱਚ ਜਾ ਕਿਸ ਤਰੀਕੇ ਨਾਲ ਵੀ ਤੇ ਇਹ ਉਹਨੂੰ ਵਰਤ ਸਕਦੇ ਨੇ ਸਾਡੇ ਜਿਹੜੇ ਛੋਟੇ ਕਿਸਾਨਾ ਉਹਨਾਂ ਨੂੰ ਇਹ ਵਰਤਨ ਦੇ ਯੋਗ ਨਹੀਂ ਹੈਗੀ ਤੇ ਨਾ ਹੀ ਉਹ ਚੁੱਕ ਸਕਦੇ ਆ ਕਿਉਂਕਿ ਉਹਨਾਂ ਕੋਲ ਇੰਨੀ ਮਸ਼ੀਨਰੀ ਵੀ ਨਹੀਂ ਹੈਗੀ